ਆ ਪੁੱਛੋ ਬਾਬਾ ਜੀ ਨੂੰ ਕੀ ਗੱਲ ਹੋਈ। ਬਾਬਾ ਜੀ, ਕੀ
ਮੀਡੀਆ ਤੋਂ, ਮੀਡੀਆ ਤੋਂ।
ਨਹੀਂ ਨਹੀਂ, ਵੀਡੀਓ ਦਿਖਾਓ ਤੁਸੀਂ।
ਉਹ ਮੀਡੀਆ
ਆ ਗੱਡੀ ਦਾ ਸਕ੍ਰੈਚ ਟੈਸਟ ਗੱਡੀ ਨਹੀਂ। ਆਹ ਦੇਖੋ ਗੱਡੀ ਦਾ ਸਕ੍ਰੈਚ ਲੱਗਾ। ਸਾਡੀ ਐਕਟਿਵਾ ਸਾਈਡ ਤੋਂ ਤੋੜੀ।
ਮਾਤਾ, ਸਾਈਡ ਤੇ ਹੋ ਜਾ।
ਓਏ ਗੱਲਾਂ ਨਾ।
ਉਹ ਕੋਈ ਨਹੀਂ, ਇੱਕ ਮਿੰਟ ਕਰ ਲੈਂਦੇ ਗੱਲ, ਕੀ ਹੋ ਗਿਆ?
ਇਹਨਾਂ ਨੇ ਇੱਕ ਵਾਰੀ ਭਾਜੀ ਪਿੱਛੇ ਖਿਲਾਰ ਕੇ ਵੀ ਵੇਖੇ ਕੋਈ ਇਨਸਾਨ ਦੇਖਦੇ, ਇਨਸਾਨੀਅਤ ਹੈਗੀ ਇਹਨਾਂ ਵਿੱਚ? ਇਨਸਾਨੀਅਤ ਹੈਗੀ? ਦੱਸੋ।
ਅਸੀਂ ਭਾਜੀ ਰੋਡ ਤੇ ਗੱਲਾਂ ਕਰਨੀਆਂ, ਉੱਥੇ ਕਿਤੇ ਕਿੱਟੀ ਪਾਰਟੀ ਰੱਖੀ ਸੀ ਅਸੀਂ ਰੋਡ ਤੇ?
ਤੇ ਦੱਸੋ, ਮੈਂ ਕਿਹਾ ਗਾੜੀ ਲਾਰੈਂਸ ਰੋਡ
ਉਹ ਕਹਿੰਦਾ ਚਪੇੜਾਂ ਮਾਰਨੀਆਂ ਤੁਹਾਡੇ।
ਆਏ ਬਾਬਾ ਜੀ, ਦੱਸੋ ਇਹ ਕਿਹੜੀ ਗੱਲੋਂ
ਡਰਾਈਵ ਕਰਨ ਡਿਆ ਵਾਂ। ਅਸੀਂ ਹੌਲੀ ਹੌਲੀ ਡਰਾਈਵ ਕਰਨ ਡਿਆ। ਤੂੰ ਸਾਨੂੰ ਸਾਈਡ ਮਾਰ ਕੇ ਭੱਜ ਗਿਆ।
ਗਲਤੀ ਫੀਲ ਕਰਦੇ ਆ, ਸਾਨੂੰ ਸੌਰੀ ਫੀਲ ਕਰਦੇ ਆ।
ਭਾਜੀ, ਮੇਰੀ ਗੱਲ ਸੁਣੋ, ਅਗਰ ਪਹਿਲਾਂ ਗਲਤੀ ਇਨਸਾਨ ਫੀਲ ਕਰ ਲੈਂਦਾ ਨਾ, ਮੈਂ ਰੋਲਾ ਨਹੀਂ ਸੀ ਪਾਣਾ। ਬਾਹਰ ਆ ਕੇ ਸਾਰਿਆਂ ਦੇ ਸਾਹਮਣੇ ਬਾਹਰ ਆ ਕੇ ਕਹਿੰਦਾ ਮੈਂ ਤੇਰੇ ਚਪੇੜ ਮਾਰਨੀ। ਇਹ ਕੌਣ ਹੁੰਦਾ ਸਾਡੇ? ਮੇਰੀ ਗੱਲ ਸੁਣ, ਤੂੰ ਸਰਦਾਰ ਬੰਦਾ, ਸਾਡੇ ਰੱਬ ਨੇ ਚਪੇੜਾਂ ਮਾਰੀਆਂ ਵੇ। ਸਾਡੇ ਰੱਬ ਨੇ ਐਸੀਆਂ ਚਪੇੜਾਂ ਮਾਰੀਆਂ, ਨਾ ਅਸੀਂ ਬੰਦਿਆਂ ਚੋਂ, ਨਾ ਅਸੀਂ ਜਨਾਨਿਆਂ ਚੋਂ, ਨਾ ਅਸੀਂ ਕੁੜੀਆਂ ਚੋਂ, ਨਾ ਅਸੀਂ ਬੁੱਢੀਆਂ ਚੋਂ। ਅਸੀਂ ਤਾਂ ਹੈ ਹੀ ਖੁਸਰੇ ਆ, ਅਸੀਂ ਤਾਂ ਹੈ ਹੀ ਖੁਸਰੇ।
ਚਲੋ ਕਹਿ ਦਿੰਦੇ, ਚਲੋ ਸੌਰੀ ਬਾਬਾ ਜੀ, ਚਲੋ।
ਗਲਤੀ ਮੰਨੀ ਜਾਂਦੀ ਆ।
ਚਲੋ ਮੰਨ ਲਈ ਬਾਬਾ ਜੀ, ਚਲੋ।
ਨੋ ਭਾਜੀ, ਅਸੀਂ ਐਕਟਿਵਾ ਤੇ ਜਾਂਦੇ ਸੀ, ਇਹਨਾਂ ਨੇ ਜ਼ੋਰ ਦੀ ਗੱਡੀ ਮਾਰ ਕੇ ਤੇ ਆਪ ਨਿਕਲ ਆਏ ਤੇ ਅੱਗੇ ਜਦੋਂ ਖਿਲਾਰੀ ਨਾ
ਅਭੀ ਇੱਕ ਮਿੰਟ ਦੱਸ ਲੈਣਾ।
ਸਾਈਡ ਮਾਰ ਕੇ ਨਿਕਲ ਆਏ ਆ ਭਾਜੀ।
ਕਿਹੜੀ ਜਗ੍ਹਾ ਦੀ ਗੱਲ ਹੈ?
ਆ ਪਿੱਛੇ ਮੋੜ ਦੀ ਗੱਲ ਆ ਭਾਜੀ।
ਪਿਛਲੇ ਮੋੜ ਦੀ ਗੱਲ
ਅੱਗੇ ਆ ਕੇ ਰੋਕਿਆ ਜੀ।
ਕਰ ਲੋ ਸਾਰਾ, ਕਰ ਲੋ।
ਉਹ ਬਾਹਰ ਤੇ ਮਾਂ ਮੋਟਰਸਾਈਕਲ
ਅੱਗੋਂ ਸਾਨੂੰ ਕਹਿੰਦੇ, ਅਸੀਂ ਤੁਹਾਡੇ ਚਪੇੜਾਂ ਮਾਰਨੀਆਂ, ਮਾਰੋ ਭਾਜੀ ਸਾਡੇ ਚਪੇੜਾਂ। ਸਾਨੂੰ ਅੱਗੋਂ ਕਹਿੰਦੇ ਚਪੇੜ ਮਾਰਨੀ ਆ। ਭਾਜੀ ਕਹਿੰਦੇ ਚਪੇੜ ਮਾਰਨੀ। ਕਾਹਦੇ ਚਪੇੜੇ? ਇੱਕ ਤਾਂ ਸਾਨੂੰ ਸੁੱਟ ਕੇ ਆਏ, ਸਾਡੀ ਗੱਡੀ ਦਾ ਨੁਕਸਾਨ ਕੀਤਾ। ਤੁਹਾਨੂੰ ਕਾਰ ਦੇਤੀ ਮਹਾਰਾਜ ਨੇ, ਇਹ ਮਾਲਕ ਤੁਹਾਨੂੰ ਹੋਰ ਵਾਧਾ ਦੇਵੇ। ਇਹ ਥੋੜ੍ਹਾ ਕਿ ਤੁਸੀਂ ਇਨਸਾਨ ਹੀ ਭੁੱਲ ਜਾਣਾ ਕਿ ਅਗਲਾ ਇਨਸਾਨ ਵੀ ਰੋਡ ਤੇ ਤੁਰਦਾ ਪਿਆ ਵਾ।
ਤੁਰਦਾ ਬਾਬਾ ਜੀ, ਤੁਸੀਂ ਖਲੋਤੇ ਗੱਲਾਂ ਕਰਨ ਡਏ ਜੇ।
ਮਾਤਾ ਜੀ, ਅਸੀਂ ਰੋਡ ਤੇ ਤੁਰਨ ਦੇ, ਠੀਕ ਆ? ਅਸੀਂ ਸਭ ਦੀਆਂ ਦੁਆਵਾਂ ਮੰਗਦੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਕੋਈ ਸਾਨੂੰ ਸੁੱਟ ਕੇ ਆ ਜਾਵੇ।
ਸੁੱਖ ਮੰਗਦੇ ਜੇ।
ਇਹਨਾਂ ਨੇ ਰੋਕੀ ਤੇ ਨਹੀਂ ਨਾ?
ਨਹੀਂ, ਗੱਲਾਂ ਕੌਣ ਕਰਨ ਦੇ?
ਆਪਣੀ ਗਲਤੀ ਮੰਨੋ, ਤੁਸੀਂ ਗਲਤ ਹੋ।
ਗੱਲਾਂ ਕੋਈ ਵੀ ਨਹੀਂ ਕਰਦਾ ਪਿਆ ਸੀ ਭਾਜੀ।
ਜਿਹੜਾ ਮਰਜ਼ੀ ਕਰਾ ਲਓ, ਤੁਸੀਂ ਗਲਤ ਹੋ ਭਾਜੀ।
ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ, ਸਾਨੂੰ ਇਹ ਦੱਸੋ, ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ ਵਾ?
ਚੰਗਾ ਭਲਾ, ਮੇਰੀ ਗੱਲ ਸੁਣ, ਤੂੰ ਸਰਦਾਰ ਆ, ਕੁਫਰ ਨਾ ਤੋਲ।
ਮੈਂ ਕੁਫਰ ਨਹੀਂ ਤੋਲਿਆ, ਮੈਂ
ਕੁਫਰ ਨਾ ਤੋਲ।
ਕੁਫਰ ਤੋਲ ਦੇ ਭਾ ਤੁਸੀਂ ਇੰਨੀ ਗੱਲ ਫਿਰ ਨਹੀਂ ਗਈ ਵਿੱਚ ਚਪੇੜ ਮਾਰਨੀ।
ਬੱਚਿਆਂ ਦੇ ਨਾਲ ਇਹ ਜਿਹੜੇ ਬਾਬੇ ਨੂੰ ਮੰਨਦੇ ਨਾ ਤੇ ਸਹੁੰ
ਚਲੋ
ਤੁਸੀਂ
ਖਾ ਕੇ
ਉਹਦੀ ਗੱਲ ਛੱਡੋ,
ਉਧਰੋਂ
ਕਹਿ ਦੋ ਤੁਸੀਂ।
ਵੱਜ ਗਈ, ਵੱਜ ਗਈ।
ਉਧਰੋਂ ਸਾਨੂੰ ਕਹਿੰਦੇ ਕਹਿੰਦੇ ਤੁਸੀਂ ਬਾਹਰ ਆਓ, ਤੁਹਾਡੇ ਨਾਲ ਲੜ ਕੇ ਵਿਖਾਨਾ ਮੈਂ। ਕਹਿੰਦੇ ਬਾਹਰ ਆਓ, ਤੁਹਾਨੂੰ ਲੜ ਕੇ ਵਿਖਾਨਾ ਵਾ।
ਇਹ ਬੋਲਦੀਆਂ ਬਾਬੇ ਨਾ।
ਫਾਲਤੂ ਬੋਲਣ ਦੇ ਫੈਮਿਲੀ ਦੇ ਨਾਲ ਨਹੀਂ ਤੇ ਕਿਹੜਾ ਕੀ ਕਹਿੰਦੇ, ਕੀ ਕਹਿੰਦੇ?